ਪੰਜਾਬੀਓ ਕੰਗਣਾ ਦੇ ਵੱਜੀ ਚਪੇੜ ਤੇ ਦਫੇੜ ਨਾ ਹੋਇਓ ਠੋਕ ਕੇ ਖੜਿਓ ਕਿਤੇ ਨਿੰਦਾ ਨਾ ਕਰਨ ਲੱਗ ਜਿਓ ਸਗੋ ਜਾਂਚ ਦੀ ਮੰਗ ਕਰਿਓ ਕਿਉਂਕਿ ਜਦੋਂ ਜਾਂਚ ਦੀ ਮੰਗ ਹੋਣੀ ਆ ਨਾ ਤੇ ਜਾਂਚ ਹੋਣੀ ਆ ਤਾਂ ਸਾਰੇ ਕਾਰਨ ਪਤਾ ਲੱਗ ਜਾਂਦਾ ਕਿ ਚਪੇੜ ਵੱਜੀ ਕਿਉਂ ਓ ਮੈਂ ਕਹਣਾ ਕੀ ਆ ਜਿਵੇਂ ਕਹਿੰਦੇ ਨਾ ਤਲਵਾਰ ਦਾ ਫੱਟ ਮਿਲ ਜਾਂਦਾ ਤੇ ਬੋਲਾਂ ਦੇ ਫੱਟ ਨਹੀਂ ਮਿਲਦੇ ਜਿਹੜੇ ਬੋਲ ਕਬੋਲ ਅੱਜ ਤੱਕ ਕੰਗਣਾ ਬਣਾਉ ਤੋਂ ਬੋਲਦੀ ਰਹੀ ਆ ਇਹ ਉਹੀ ਕੰਗਣਾ ਬਣਾਉ ਤਾਂ ਜਿਹਨੇ ਸਾਡੀ ਕਿ ਮਹਿੰਦਰ ਕੌਰ ਬੇਬੇ ਨੂੰ ਕਿਹਾ ਅਜੇ ਕਿ 100-100 ਰੁਪਏ ਜਿੱਦਿਆੜੀ ਤੇ ਖਰੀਦੀਆਂ ਜਾਂਦੀਆਂ ਨੇ ਜਿਹੜੀ ਸਾਡੇ ਪੰਜਾਬ ਦੇ ਹੱਕਾਂ ਖਾਤਰ ਜਾ ਕੇ ਉੱਥੇ ਬੈਠੀ ਸੀ ਇਹ ਉਹੀ ਕੰਗਨਾਰ ਨੌਤਾ ਜੀ ਨੇ ਦਲਜੀਤ ਨੂੰ ਕੀ ਅਟੈਕ ਕਰਕੇ ਕਿਹਾ ਸੀ ਕਿ ਇੱਥੇ ਖਾਲਸਤਾਨੀਆਂ ਦੀ ਕੀ ਹੈ ਸਪੋਰਟ ਕਰਨ ਵਾਲਿਆਂ ਨੂੰ ਪੰਜਾਬ ਵਾਲੇ ਮਾਕੇ ਉਹ ਕਰਦੇ ਆ ਤੇ ਅੱਜ ਉਹ ਪੰਜਾਬ ਸਰਕਾਰ ਦੇ ਮੂੰਹ ਤੇ ਵੀ ਚਪੇੜ ਮਾਰ ਕੇ ਤੇ ਪੂਰੇ ਪੰਜਾਬ ਦੇ ਮੂੰਹ ਤੇ ਵੀ ਚਪੇੜ ਮਾਰ ਕੇ ਕੀ ਬੋਲੀ ਆ ਕਹਿੰਦੀ ਹੈ ਪੰਜਾਬ ਅੱਤਵਾਦ ਦੇ ਮਾਕੇ ਵਿੱਚ ਘਿਰਿਆ ਸਮਝ ਲਓ ਵੀ ਅੱਤਵਾਦੀ ਮੈਨੂੰ ਟੈਨਸ਼ਨ ਉਹਦੀ ਹੋਈ ਪਈ ਹੈ ਕਿ ਚਪੇੜ ਅੱਤਵਾਦ ਨਹੀਂ ਹੁੰਦਾ ਅੱਤਵਾਦ ਉਹ ਹੁੰਦਾ ਜਿਹੜਾ ਅੱਜ ਦੇ ਦਿਨਾਂ ਦੇ ਵਿੱਚ ਸਾਡੇ ਨਾਲ ਹੋਇਆ ਸੀ ਅੱਜ ਦਿਨ ਸਾਡੇ ਉਹ ਚੱਲਦਾ ਜਿਨ੍ਹਾਂ ਦਿਨਾਂ ਤੇ ਕੀ ਆ ਸਾਰਿਆਂ ਦੇ ਮਨ ਦੇ ਵਿੱਚ ਰੋਸ ਵੀ ਚੱਲ ਰਿਹਾ ਤੇ ਉਹ ਅਤਵਾਦ ਸੀ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਸਾਡੇ ਨਾਲ ਹੋਇਆ ਸੀ ਤੇ ਜਿਹੜਾ ਤੇਰੇ ਨਾਲ ਹੋਇਆ ਕੰਗੜਾ ਰਣੌਤ ਨਾਲ ਹੋਇਆ ਉਹਦੀ ਜਾਂਚ ਤੋਂ ਬਾਅਦ ਪਤਾ ਲੱਗਣਾ ਪਰ ਜਿਹੜੀ ਉਹ ਕੁੜੀ ਕੁਲਵਿੰਦਰ ਕੌਰ ਨੇ ਗੱਲ ਕਹੀ ਹੈ ਸਾਡੀ ਭੈਣ ਨੇ ਉਹ ਕਹਿੰਦੀ ਕਿ ਮੇਰੀ ਮਾਂ ਉਸ ਧਰਨੇ 'ਤੇ ਛਾਵਾਂ ਸੀ ਜਿਹੜੀ ਜੇ ਕੰਗੜਾ ਰਣੌਤ ਬੋਲੀ ਸੀ ਕਿ ਤੁਸੀਂ 100-100 ਰੁਪਏ ਚ ਦਿਹਾੜੀ ਤੇ ਆਉਣੀ ਹੋ ਕਹਿੰਦੀ ਮੇਰੀ ਮਾਂ ਉੱਥੇ ਬੈਠੀ ਸੀ ਇਸ ਕਰਕੇ ਉਸ ਭੈਣ ਦੀ ਅਸੀਂ ਸਪੋਰਟ ਕਰਦੇ ਹਾਂ ਜਿਹੜੀ ਗੱਲ ਕੀਤੀ ਹੈ ਉਹ ਬੋਲੀ ਆ ਕਿ ਕਿਉਂ ਥੱਪੜ ਮਾਰਿਆ ਕਿਉਂਕਿ ਜਿਹੜੇ ਸ਼ਬਦਾਂ ਦੇ ਰੂਪ ਦੇ ਵਿੱਚ ਮੈਂ ਕਿਹਾ ਥੱਪੜ ਪੂਰੇ ਪੰਜਾਬ ਦੇ ਨਹੀਂ ਮੈਂ ਕਹਿੰਦਾ ਵੀ ਹਰ ਇੱਕ ਪੰਜਾਬੀ ਦੇ ਮੂੰਹ ਤੇ ਮਾਰਦੀ ਰਹੀ ਆ ਤੇ ਅੱਜ ਕੀ ਆ ਸਰਕਾਰ ਦੇ ਮੂੰਹ ਤੇ ਵੀ ਮਾਰ ਗਈ ਮੈਂ ਭਗਵੰਤ ਮਾਨ ਜੀ ਤੋਂ ਮੰਗ ਕਰਦਾ ਕਿ ਭਗਵੰਤ ਮਾਨ ਜੀ ਬੋਲ ਪਿਓ ਚੰਗਿੱਤ ਜੰਨੀ ਦੇ ਸਟੈਂਡ ਨੂੰ ਅੱਜ ਵੀ ਪੰਜਾਬ ਯਾਦ ਕਰਦਾ ਜਦੋਂ ਮੋਦੀ ਕਹਿ ਕੇ ਗਿਆ ਸੀ ਨਾ ਕਹਿੰਦਾ ਮੈਂ ਜੌਦਾਬਾਫ ਚੱਲਿਆ ਤੇ ਉਹਨੇ ਕਿਹਾ ਤੇਰੇ ਡਾੜਾ ਨਹੀਂ ਵੱਜਿਆ ਤੇਰੇ ਹੋਰ ਨਹੀਂ ਵੱਜਿਆ ਤੇ ਏਡਾ ਜਿਹੜਾ ਉਹਨੇ ਸਟੈਂਡ ਲਿਆ ਸੀ ਜਿਹੜਾ ਬਿਆਨ ਦਿੱਤਾ ਸੀ ਤੇ ਸਵੇਰੇ ਭਗਵੰਤ ਮਾਨ ਤੋਂ ਵੀ ਬਿਆਨ ਦੀ ਮੰਗ ਕਰਦੇ ਆ ਸੀ ਲੋਕਲ ਘਰ ਲੈਰ ਵੱਲੋਂ ਵੀ ਕਿ ਜਿਹੜਾ ਪੰਜਾਬ ਦੇ ਉਹ ਤੇ ਕਪੇੜ ਮਾਰਦੀ ਆ ਉਹ ਇੱਕ ਭੈਣ ਨੇ ਮੰਨ ਲਓ ਕਿ ਆ ਬਦਲੇ ਦੇ ਰੂਪ ਦੇ ਵਿੱਚ ਜਿਹੜੀ ਕੰਮ ਕੀਤਾ ਉਸ ਚੀਜ਼ ਨੂੰ ਜੋੜ ਕੇ ਕੀ ਆ ਇਹ ਅੱਤਵਾਦ ਪੂਰੇ ਪੰਜਾਬ ਦੇ ਵਿੱਚ ਪੰਜਾਬ ਨੂੰ ਅੱਤਵਾਦ ਦੇ ਜੋ ਕਰ ਦੱਸ ਰਹੀ ਆ ਤੇ ਪੰਜਾਬ ਦੇ ਮਾਹੌਲ ਨੂੰ ਜਿਹੜਾ ਪੰਜਾਬ ਦੇ ਮਾਹੌਲ ਨੂੰ ਦੱਸਿਆ ਗਿਆ ਜੱਤਵਾਦ ਪੰਜਾਬ ਵਿੱਚ ਫੈਲਿਆ ਇਹ ਦੋਸਤੋ ਸਾਨੂੰ ਜਿੱਦਣ ਨੂੰ ਲਿਜਾਣਾ ਚਾਹੁੰਦੇ ਇਹਨਾਂ ਅੱਜ ਦਿਨ ਉਹ ਹੀ ਚੱਲਦੇ ਆ ਜਿਹੜੇ ਦਿਨਾਂ 'ਚ ਪਹਿਲਾਂ ਸਾਨੂੰ ਫਸਾਇਆ ਗਿਆ ਸੀ ਫਸਾਇਆ ਕਿੰਨਾਂ ਨੇ ਸੀ ਕਿਤਾਬਾਂ ਦੇ ਮਾਗੇ ਪੜ੍ਹ ਕੇ ਕੁਝ ਗੱਲਾਂ ਤੇ ਤੁਹਾਡੇ ਨਾਲ ਡਿਟੇਲ 'ਚ ਵੀ ਗੱਲ ਕਰਾਂਗੇ ਕਿ ਕਿਵੇਂ ਪ੍ਰੈਸ ਨੇ ਕਿਵੇਂ মিডিਆ ਨੇ ਤੇ ਕਿਵੇਂ ਸਮੇਂ ਦੇ ਹੁਕਮਰਾਨਾਂ ਨੇ ਤੇ ਕਿਵੇਂ ਸਾਡੇ ਆਪ ਦੇ ਸੱ�ਿਆਂ ਨੇ ਜਿਹੜੇ ਦੋਸ਼ੀ ਸੀ ਉਹਨਾਂ ਸਾਰਿਆਂ ਨੇ ਜਿਹੜੇ ਕਚਹਿਰੀ ਚ ਖੜੇ ਕਰਨੇ ਬੰਦੇ ਸੀ ਉਹਨਾਂ ਸੈਂਸਦ ਚ ਭੇਜਦੇ ਤੇ ਮੈਨੂੰ ਆਪਣਾ ਬੰਦਿਆ ਨੇ ਸਾਨੂੰ ਜਿਹੜੇ ਅੱਤਵਾਦੀ ਧੱਕੇ ਆਦੇ ਕੰਡਣਾ ਰੋਤਰਗੀਆਂ ਸਾਨੂੰ ਉਥੇ ਅੱਤਵਾਦੀ ਧੱਕਣਾ ਚਾਹੁੰਦੀਆਂ ਨੇ ਹੁਣ ਕਈ ਬੰਦੇ ਕਰਨਗੇ ਇੱਕ ਸਰਬਜੀਤ ਮੈਂ ਕਹਿੰਦਾ ਸੀ ਜਿਤਾ ਕੇ ਹੁਣ ਤਾਂ ਜਾ ਹਟੇ ਆ ਹੁਣ ਕਈ ਬੰਦੇ ਕਰਨਗੇ ਸੀਆਈਏ ਦੇ ਵਿੱਚ ਸਕਿਉਰਿਟੀ ਫੋਰਸ ਚ ਹੋ ਗਏ ਨੇ ਕੰਮ ਨਹੀਂ ਕਰਨਾ ਸੀ ਤੇ ਫਿਰ ਭਾਈ ਜਿਹੜਾ ਮੈਂਡੇਟ ਦਿੱਤਾ ਨਾ ਪੰਜਾਬ ਦਾ ਮੈਂਡੇਟ ਕਲੀਅਰ ਦਿੱਤਾ ਗਿਆ ਬਿਆਨ ਸਿੰਘ ਦੇ ਮੁੰਡੇ ਨੂੰ ਜਿਨੇ ਇੰਦਰਾ ਗਾਂਧੀ ਤੋਂ ਬਦਲਾ ਲਿਆ ਸੀ ਤੇ ਬਦਲਾ ਸੀ ਕੀ ਆ ਮੈਂ ਕਹਿੰਦਾ ਵੀ ਲੈਣਾ ਜਾਣਦੇ ਆ ਬਦਲਾ ਪਹਿਲਾਂ ਵੀ ਲਿਆ ਤੇ ਜਿਹੜਾ ਭੈਣ ਨੇ ਜੇ ਬਦਲਾ ਉਥੇ ਕਰਦਾ ਲਿਆ ਤਾਂ ਸਾਰੇ ਪੰਜਾਬ ਨੂੰ ਕੀ ਕਿਸਾਨ ਜਥੇਬੰਦੀਆਂ ਨੂੰ ਕੀ ਹਰ ਪੰਜਾਬੀ ਨੂੰ ਨਾਲ ਖੜਨਾ ਪਣਦਾ ਜੇ ਗੱਲ ਨਾਲ ਸਹਿਮਤ ਹੋ ਤਾਂ ਇਸ ਗੱਲ ਨੂੰ ਦੋਸਤੋ ਮਾਗੇ ਬਿਆਨ ਤੇ ਮੰਗ ਵੀ ਕਰਿਓ ਭਗਵੰਤ ਮਾਨ ਤੋਂ ਵੀ ਮੈਂ ਬਿਆਨ ਦੀ ਮੰਗ ਕਰਦਾ ਕਿ ਜਿਵੇਂ ਚਰਜੀਤ ਜੰਨੀ ਨੇ ਮੋਦੀ ਦੇ ਮੂੰਹ ਤੇ ਸ਼ਬਦਾਂ ਦੀ ਚਪੇੜ ਮਾਰੀ ਸੀ ਨਾ ਮੈਂ ਜਿਵੇਂ ਉਹ ਪੰਜਾਬ ਦੇ ਤੇ ਪੰਜਾਬ ਸਰਕਾਰ ਦੇ ਉਹ ਤੇ ਜਪੇੜ ਮਾਰ ਕੇ ਆਈ ਆ ਸਵੇਰੇ ਭਗਵੰਤ ਮਾਨ ਤੋਂ ਵੀ ਅਸੀਂ ਚਾਹਿਆ ਕਿ ਉਹ ਵੀ ਕੋਈ ਨਾ ਕੋਈ ਸਖਤ ਬਿਆਨ ਕੰਗਣਾ ਰਣੋਦ ਦੇ ਮੂਹਰੇ ਦਲਜੀਤ ਦਸਾਜ ਨੇ ਵੀ ਕੀ ਆ ਉਹਨੂੰ ਬੰਗਾਰਿਆ ਸੀ ਤੇ ਮੈਂ ਕਹਣਾ ਵੀ ਕੰਗਣਾ ਰਣੋਦ ਚਲੋ ਕਿਸੇ ਦੀ ਧੀ ਪੈਣਾ ਪਰ ਉਹਦੇ ਕਿਰਦਾਰ ਬਾਰੇ ਸਾਰੇ ਚੰਗੀਤਨਾ ਜਾਣਦੇ ਮੈਂ ਕਹਣਾ ਸੋਸ਼ਲ ਮੀਡੀਆ ਤੇ ਵੀ ਪਿਆ ਤੇ ਕਿਸਾਨਾਂ ਬਾਰੇ ਮੁਸਲਮਾਨਾਂ ਬਾਰੇ ਜਿਹੜੇ ਉਹਨੇ ਬਿਆਨ ਦਿੱਤੇ ਆ ਜਿਹੜੇ ਪੰਜਾਬ ਦੇ ਉਹ ਕੀ ਆ ਮੁਲਕ ਦੇ ਵਿਛਿੰਦੇ ਨੇ ਜਿਨ੍ਹਾਂ ਦੇ ਉੱਤੇ ਕੀ ਆ ਗੋਲੀ ਦੀ ਬੋਲਦੀ ਨਹੀਂ ਰਹੀ ਆ ਤੇ ਉਸੇ ਕਰਕੇ ਬੀਜੇਪੀ ਜਿਹੜੀ ਕੀ ਆ ਸਭ ਤੋਂ ਦੁਸ਼ਮਣ ਕੀ ਆ ਪਿਛਲੇ ਸਮੇਂ ਚ ਕਿਸਾਨਾਂ ਦੀ ਰਹੀ ਆ ਤੇ ਉਹੀ ਬੀਜੇਪੀ ਉਹਨੂੰ ਟਿਕਟ ਦੰਦੀ ਆ ਮੰਡੀ ਤੋਂ ਕਿਉਂ ਦੰਦੀ ਆ ਕਿਉਂਕਿ ਉਹ ਕਿਸਾਨਾਂ ਦੇ ਖਿਲਾਫ ਜਿਹੜੀ ਕੀ ਆ ਉਹਨੇ ਸ਼ਬਦਾਵਲੀ ਵਰਤੀ ਸੀ ਉਹ ਸਾਰੀ ਸ਼ਬਦਾਵਲੀ ਨੂੰ ਜੇ ਜਵਾਬ ਦੇਣਾ ਚਾਹੁੰਦੇ ਤਾਂ ਉਸ ਭੈਣ ਦੀ ਸਪੋਰਟ ਕਰਿਓ ਠੋਕ ਕੇ ਨਿੰਦਾ ਨਾ ਕਰਿਓ ਜਾਂਚ ਦੀ ਮੰਗ ਕਰਿਓ ਸਾਰੇ ਭਰਾਵਾਂ ਨੂੰ ਕੀ ਇਹ ਬੇਨਤੀ ਕਰਦੇ ਆ ਸਾਰੇ ਜਿਹੜੇ ਵੀ ਵੀਰ ਹੈਗੇ ਆ ਇਸ ਕਰਕੇ 6 ਜੂਨ ਆ ਤੇ ਸਾਡਾ ਨਾਮ ਭੁੱਲਣ ਵਾਲਾ ਦੇਣਾ ਤੇ ਭਾਜੀ ਮੋੜਨ ਜਿੱਤੀ ਆ ਜੇ ਭੈਣ ਜਿਹੜੀ ਭੋਜੀ ਮੋੜੀ ਆ ਉਸ ਦੇ ਵਿੱਚ ਕੀ ਆ ਮੈਂ ਤੇ ਵਿੱਚ ਸਾਰਿਆਂ ਦਾ ਖੜਾ ਕਰਨਾ ਬੰਦਾ ਤੇ ਥੱਪੜ ਤਾਂ ਕੀ ਆ ਠੀਕ ਹੈ ਮੈਂ ਕਹਣਾ ਵੀ ਕਿਸੇ ਬੰਦੇ ਨੂੰ ਪਾਵਰ ਦੇ ਕੇ ਪਤਾ ਲੱਗਦਾ ਕਿ ਬੰਦਾ ਕੀ ਆ ਕਿੰਨਾ ਕਿ ਪੈਰ ਛੱਡਦਾ ਅੱਜ ਕਗਨਾਰ ਨੌਤ ਹਜੇ ਤਾਂ ਬਣੀ ਆ ਤਾਜੀ ਤਾਜੀ ਐਮਪੀ ਬਣੀ ਆ ਤੇ ਤੂੰ ਬਾਅਦ ਜਿਹੜਾ ਕੁਛ ਇਹਨੇ ਕਰਨਾ ਤੁਸੀਂ ਸਾਰੇ ਬਿਹਤਰ ਜਾਣਦੇ ਹੋ ਠੀਕ ਹੈ ਨਾ ਮੈਂ ਕਹਣਾ ਇਸ ਇਲੈਕਸ਼ਨ 'ਚ ਬੇਸ਼ੱਕ ਕੀ ਆ ਆਪਣਾ ਕਨਈਆ ਕੁਮਾਰ ਜਿਹੜਾ ਵਾ ਕਿ ਦਿੱਲੀ ਤੋਂ ਲક્ષਣ ਕਾਂਗਰਸ ਪਾਰਟੀ 'ਚੋਂ ਲੜਦਾ ਸੀ ਬੇਸ਼ੱਕ ਕੀ ਆ ਭਾਵੇਂ ਐਮਪੀ ਨਹੀਂ ਬਣਿਆ ਸੀ ਪਰ ਉਹਦੇ ਮੂੰਹ ਤੇ ਚਪੇੜ ਕੌਣ ਮਾਰਦੇ ਆ ਭਾਜਪਾ ਦੇ ਬੰਦੇ ਇਹੀ ਭਾਜਪਾ ਵਾਲੇ ਬੈਸਟ ਬੰਗਾਰ ਦੀ ਇੱਕ ਸਿੱਖ ਨੂੰ ਪੱਗ ਵਾਲੇ ਨੂੰ ਖਾਲਸਤਾਨੀ ਕਹਿੰਦੀ ਆ ਇਹਨਾਂ ਦੇ ਵਰਕਰ ਹੀ ਕਹਿੰਦੇ ਆ ਇਹ ਸਾਨੂੰ ਖਾਲਸਤਾਨ ਤਾਂ ਦੱਸਦੇ ਆ ਕਿਉਂਕਿ ਅਸੀਂ ਰੜਕਦੇ ਆ ਰੜਕਦੇ ਤਾਂ ਕਿਉਂਕਿ ਅਸੀਂ ਇਹਨਾਂ ਦੇ ਪੂਰੇ ਡੱਟ ਕੇ ਖੜਦੇ ਆ ਤੇ ਜੇ ਡੱਟ ਕੇ ਖੜਨਾ ਮਾਕੇ ਕੀ ਆ ਉਹਨੂੰ ਅੱਤਵਾਦ ਦੱਸਦੇ ਆ ਤਾਂ ਫਿਰ ਸਾਰਾ ਪੰਜਾਬ ਹੀ ਅੱਤਵਾਦ ਆ ਜਿਹੜੇ ਬੰਦੇ ਦਿੱਲੀ ਧਰਨੀ ਸ਼ਾਮਲ ਹੁੰਦੇ ਰਾ ਫਿਰ ਉਹ ਸਾਰੇ ਅੱਤਵਾਦੀ ਆ ਤੁਸੀਂ ਤਾਂ ਪਹਿਲਾਂ ਵੀ ਅੱਤਵਾਦੀ ਕਹਿੰਦੇ ਰਹੇ ਪਰ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਇਸ ਗੱਲ ਨਾਲ ਜਿਹੇ ਸਹਿਮਤ ਹੋ ਤੇ ਕੰਗਣਾ ਨਾਲ ਜਿਹੜੀ ਕੀਤੀ ਗਈ ਆ ਜੇ ਉਹਦਾ ਬੇਸਿਕ ਜਿਹੜਾ ਕਾਰਨਾ ਜੇ ਉਹ ਭੈਣ ਜਿਹੜੀ ਕੁਲਵਿੰਦਰ ਕੌਰ ਨੇ ਦੱਸਿਆ ਕਿ ਉਹ ਦਿਹਾੜੀ ਜਿਹੜੀ ਸਾਨੂੰ ਕਹੀ ਸੀ ਮਾਕੇ ਦਿਹਾੜੀ ਤੇ ਆਈਆਂ ਔਰਤਾਂ ਸਾਡੀਆਂ ਮਾਮਾ ਨੂੰ ਦੱਸਿਆ ਤੇ ਮੇਰੀ ਮਾਂ ਕਹਿੰਦੇ ਉਹ ਚ ਸ਼ਾਮਲ ਸੀ ਜੇ ਉਹੀ ਕਾਰਨਾ ਤਾਂ ਮੈਂ ਕੀ ਆ ਉਸ ਭੈਣ ਦੀ ਹਮਾਇਤ ਕਰਦਾ ਕਿ ਇਹ ਜਿਹੜਿਆਂ ਨੂੰ ਜੇ ਪਹਿਲਾਂ ਨੱਥ ਪਾ ਲਈ ਜਾਂਦੀ ਜੇ ਪਹਿਲਾਂ ਸਭ ਕੁ ਸਿਖਾ ਲਿਆ ਜਾਂਦਾ ਤੈਨੂੰ ਤਾਂ ਦੱਕ ਪਹੁੰਚਦਾ ਨਹੀਂ ਤੇ ਪੰਜਾਬੀਆਂ ਨੇ ਕਦੇ ਕੋਈ ਬਖਸ਼ਿਆ ਨਹੀਂ ਜਿਹੜੇ ਬੰਦੇ ਨੇ ਵੀ ਸਾਡੇ ਤੇ ਕੋਈ ਅਟੈਕ ਕੀਤਾ ਇਹ ਦਰਬਾਰ ਸਾਹਿਬ ਦਾ ਜਿਹੜਾ ਅਟੈਕ ਹੋਇਆ ਸੀਦਾ ਬਦਲਾ ਫਿਰ ਕੀ ਹੈ ਪ੍ਰਧਾਨ ਮੰਤਰੀ ਤੋਂ ਵੀ ਲੈ ਲਿਆ ਸੀ ਜਾ ਕੇ ਤੇ ਮੈਂ ਕਿਹਾ ਕੰਗਨਾਰ ਰਣੌਤ ਨੇ ਜਿਹੜੀ ਕੀ ਸਾਡੇ ਬਾਰੇ ਸ਼ਬਦਾਵਲੀ ਵਰਤੀ ਆ ਉਹਦਾ ਬਦਲਾ ਲੈਣਾ ਵੜਦਾ ਸੀ ਉਹ ਠੀਕ ਆ ਜੇਕਰ ਕੀ ਆ ਪਹਿਲਾਂ ਵੀ ਪੰਜਾਬ ਚ ਇੱਕ ਵਾਰੀ ਘਿਰ ਗਏ ਤਾਂ ਉਦੋਂ ਫਿਰ ਉਹਨੇ ਮਾਫੀਆਂ ਵੀ ਮੰਗੀਆਂ ਸਭ ਕੁਝ ਕੀਤਾ ਸੀ ਮੇਰੇ ਤੋਂ ਨਿਕਲ ਕੇ ਕਹਿਣ ਲੱਗ ਗਏ ਕਿ ਮੈਂ ਬੜੀ ਮੁਸ਼ਕਲ ਨਾਲ ਜਾਣ ਬਚਾ ਕੇ ਆਈਆਂ ਪੰਜਾਬ ਨੂੰ ਬਰੇਕ ਹੀ ਕਹਿੰਦੇ ਜਾਣ ਬਚਾ ਕੇ ਜਾਂਦਾ ਤੇ ਮੁੜ ਕੇ ਅੱਤਵਾਦੀ ਕਹਿੰਦਾ ਪ੍ਰਧਾਨ ਮੰਤਰੀ ਵੀ ਕਹਿ ਜਾਂਦਾ ਕੰਨੜ ਰੋਧ ਵੀ ਕਹਿ ਦਿੰਦੀ ਆ ਇਹ ਸਾਨੂੰ ਅੱਤਵਾਦੀ ਧੱਕੇ ਨਾਲ ਬਣਾਉਣ ਦੇ ਤੁਲੇ ਵਾ ਇਹ ਕੰਮ ਕੀ ਆ ਪਹਿਲਾਂ ਵੀ ਹੋਇਆ ਸੀ 2084 ਦੇ ਵਿੱਚ ਜੋ ਵਾਪਰਿਆ ਅੱਜ ਉਹੀ ਦਿਨ ਚੱਲ ਰਹੇ ਆ 6 ਜੂਨ ਦਾ ਸਭ ਤੋਂ ਮਨਹੂਸ ਦਿਨ ਆ ਠੀਕ ਹੈ ਨਾ ਜਿਹੜੇ ਜਿਹੜੇ ਸਿੱਖ ਕੌਮ ਦੇ ਵਿੱਚ ਕੀ ਆ ਕੰਨੂ ਘਰਾ ਵਾਪਰਦਾ ਸੀ ਵਾਪਰਿਆ ਸੀ ਤੇ ਉਹ ਸਾਡੇ ਦਿਲਾ ਦੇ ਅਜੇ ਵੀ ਜ਼ਖਮ ਆ ਅਜ ਦਿਨੋ ਹੀ ਆ ਤੇ ਇਸ ਦਿਨ ਦੇ ਵਿੱਚ ਸਾਨੂੰ ਫਿਰ ਅੱਤਵਾਦੀ ਕਿਹਾ ਗਿਆ ਇਹਦੀ ਅਸੀਂ ਖਿਲਾਫਤ ਕਰਦੇ ਆਂ ਤੇ ਪੂਰੇ ਪੰਜਾਬ ਵੱਲੋਂ ਜਿਹੜੇ ਭਰਾ ਇਹਦੇ ਨਾਲ ਸਹਿਮਤੀ ਰੱਖਦੇ ਆ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਗੱਲ ਨੂੰ ਅੱਗੇ ਸ਼ੇਅਰ ਕਰ ਦਿਓ ਜੇ ਇਸ ਗੱਲ ਨਾਲ ਸਹਿਮਤ ਹੋ ਬਹੁਤ ਬਹੁਤ ਧੰਨਵਾਦ ਤੇ ਮੈਂ ਕਿ ਭਗਵੰਤ ਮਾਨ ਤੋਂ ਫਿਰ ਮੰਗ ਕਰਦਾ ਕਿ ਜਿਹੜਾ ਹੋਰ ਸਰਕਾਰ ਦੇ ਦੇ ਪੰਜਾਬੀਆਂ ਦੇ ਮੂੰਹ ਤੇ ਅੱਤਵਾਦੀ ਕਹਿ ਕੇ ਜਪੇੜ ਮਾਰ ਕੇ ਗਈਆਂ ਤੇ ਮਾਹੌਲ ਨੂੰ ਖਰਾਬ ਦੱਸ ਕੇ ਗਈਆਂ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਇਹਦੇ ਖਿਲਾਫ ਡਟ ਕੇ ਬਿਆਨ ਦੇਣਾ ਐਨੀਆਂ ਗਬੇਨਤੀਆਂ ਕਰਦਾ ਸਾਰੇ ਭਰਾਵਾਂ ਨੂੰ ਫਤੇਹ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ